ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਨਾਲ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਕੀ ਤੁਸੀਂ ਦੱਸ ਸਕਦੇ ਹੋ ਇਸ ਵੀਡੀਓ ਦੇ ਵਿੱਚ ਦਿਸਣ ਵਾਲੇ ਇਹ ਜਿਹੜੇ ਛੋਟੇ-ਛੋਟੇ ਜੀਵ ਨੇ, ਇਹ ਕਿਹੜੇ ਜੀਵ ਨੇ? ਧਿਆਨ ਨਾਲ ਵੀਡੀਓ ਨੂੰ ਦੇਖਣਾ। ਦੇਖਣ ਤੋਂ ਬਾਅਦ ਪਾਣੀ ਦੇ ਵਿੱਚ ਫਿਰਦੇ ਛੋਟੇ-ਛੋਟੇ ਜਿਹੜੇ ਜੀਵ ਨੇ, ਇਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਆ, ਕੀ ਵਿਚਾਰ ਨੇ ਵੀ ਕਿਹੜੇ ਜੀਵ ਹੋ ਸਕਦੇ ਆ ਇਹ, ਜ਼ਰੂਰ ਦੱਸਿਓ। ਧੰਨਵਾਦ।
ਇੱਕ। ਇੱਕ।